ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਭਾਰਤ ਪਾਕਿਸਤਾਨ ਦੇ ਵਿੱਚ ਯਾਰ ਜੰਗ ਲੱਗੀ ਵੀ ਆ, ਸੀਜ਼ ਫਾਇਰ ਹੋਇਆ ਵਾ, ਕੌਣ ਤੋੜੀ ਜਾਂਦਾ ਕੌਣ ਨਹੀਂ, ਇਹਦੇ ਬਾਰੇ ਸਰਕਾਰ ਬਿਹਤਰ ਦੱਸ ਸਕਦੀ ਆ। ਪਰ ਆਪਾਂ ਤਾਂ ਅੱਜ ਇੱਥੇ ਗੱਲ ਕਰਦੇ ਹਾਂ ਭਾਰਤ ਦੇ ਏਅਰ ਡਿਫੈਂਸ ਸਿਸਟਮ ਦੀ। ਮੈਂ ਬਠਿੰਡੇ 'ਚ ਰਹਿੰਦਾ, ਮੈਨੂੰ ਲੱਗਦਾ ਪੰਜਾਬ 'ਚ ਬਠਿੰਡਾ ਪਹਿਲੇ ਇੱਕ ਦੋ ਜ਼ਿਲ੍ਹਿਆਂ 'ਚੋਂ ਆ ਜਿਹ 'ਚ ਸਭ ਤੋਂ ਵੱਧ ਅਟੈਕ ਹੋਇਆ। ਪਰ ਉਹਦੇ ਬਾਵਜੂਦ ਵੀ ਜਦੋਂ ਇੱਥੋਂ ਦੇ ਏਅਰ ਡਿਫੈਂਸ ਸਿਸਟਮ ਦੇ ਬਾਰੇ ਜਾਣਿਆ ਤਾਂ ਇਹ ਸਮਝ ਆਇਆ ਕਿ ਬਠਿੰਡੇ ਦੇ ਵਿੱਚ ਜੇ ਲੋਕ ਚੈਨ ਦੀ ਨੀਂਦ ਸੁੱਤੇ ਆ, ਜੇ ਬਠਿੰਡੇ ਦੇ ਵਿੱਚ ਨੁਕਸਾਨ ਘੱਟ ਹੋਇਆ ਤੇ ਪੂਰੇ ਪੰਜਾਬ ਦੇ ਵਿੱਚ, ਪੰਜਾਬ ਤੱਕ ਹੀ ਜੇ ਪੂਰੇ ਭਾਰਤ ਦੇ ਵਿੱਚ ਨੁਕਸਾਨ ਘੱਟ ਹੋਇਆ ਤਾਂ ਉਹਦਾ ਇੱਕ ਕਾਰਨ ਹੈ S four hundred, S ਚਾਰ ਸੌ ਏਅਰ ਡਿਫੈਂਸ ਸਿਸਟਮ। ਭਾਰਤ ਦਾ ਇੱਕ ਅਜਿਹਾ ਸਿਸਟਮ ਜਿਹੜਾ ਹਵਾ ਦੇ ਵਿੱਚ ਹੀ ਸਾਡੇ ਵੱਲ ਆਉਣ ਵਾਲੀਆਂ ਚੀਜ਼ਾਂ ਨੂੰ ਤਬਾਹ ਕਰ ਦਿੰਦਾ ਹੈ, ਚਾਹੇ ਮਿਜ਼ਾਈਲ ਹੋਵੇ, ਚਾਹੇ ਜਹਾਜ਼ ਹੋਵੇ, ਚਾਹੇ ਕੋਈ ਡਰੋਨ ਹੋਵੇ, ਜਿਹੜੀ ਵੀ ਦੁਸ਼ਮਣ ਦੇਸ਼ ਵੱਲੋਂ ਸਾਡੇ ਤੇ ਛੱਡੀ ਜਾਂਦੀ ਹੈ ਉਹਨੂੰ ਤਬਾਹ ਕਰਨ ਦੀ ਸਮਰੱਥਾ ਇਸ ਸਿਸਟਮ ਦੇ ਵਿੱਚ ਹੈ। ਤਾਂ ਸਾਡੀ ਰੁਚੀ ਬਣੀ ਵੀ ਇਹਨੂੰ ਸਮਝ ਗਏ ਅਸੀਂ। ਇਹ ਜਾਣਕਾਰੀ ਮੈਂ ਪਹਿਲਾਂ ਹੀ ਦੱਸਦਾ, ਇਹ ਉਹੀ ਜਾਣਕਾਰੀ ਹੈ ਜਿਹੜੀ ਪਹਿਲਾਂ ਹੀ ਪਬਲਿਕ ਡੋਮੇਨ ਦੇ ਵਿੱਚ ਪਈ ਹੈ, ਲੋਕਾਂ 'ਚ ਇਹ ਜਾਣਕਾਰੀ ਪਹਿਲਾਂ ਹੀ ਆ ਚੁੱਕੀ ਆ। ਮੈਂ ਉਹਨੂੰ ਇਕੱਠੀ ਕਰਕੇ ਇੱਕ ਤਰਤੀਬੱਧ ਕੀਤਾ। ਦਾ ਹਿੰਦੂ ਦੇ ਕੁਛ ਆਰਟੀਕਲ, ਟਾਈਮਜ਼ ਆਫ ਇੰਡੀਆ ਦੇ ਕੁਛ ਆਰਟੀਕਲ ਪੜ੍ਹੇ ਆ, ਹੋਰ ਕਈ ਵੀਡੀਓਜ਼ ਦੇ ਵਿੱਚੋਂ ਅਹਿਮ ਜਾਣਕਾਰੀ ਇਕੱਠੀ ਕਰੀ ਆ। ਮੈਨੂੰ ਆਪਣੇ ਸੋਰਸ ਦੱਸਣ ਦੇ ਵਿੱਚ ਕੋਈ ਵੀ ਨਹੀਂ ਲੱਗਦੀ ਕੋਈ ਦਿੱਕਤ ਆ। ਚਲੋ ਆਪਾਂ ਪਹਿਲਾਂ ਸਿਸਟਮ ਤੇ ਆਉਂਦੇ ਹਾਂ ਵੀ ਸਿਸਟਮ ਹੈ ਕੀ। ਇਸ ਸਿਸਟਮ ਦੇ ਨਾ ਚਾਰ ਭਾਗ ਆ। ਰਸ਼ੀਆ ਨੇ ਇਹ ਸਿਸਟਮ ਬਣਾਇਆ, ਪਹਿਲਾਂ ਆਪਾਂ ਇੱਥੇ ਵੀ ਆ ਜਾਈਏ। ਰੂਸ ਦਾ ਇਹ ਸਿਸਟਮ ਹੈ। ਰੂਸ ਨੇ ਪਹਿਲਾਂ ਬਣਾਇਆ ਸੀ ਐਸ ਤਿੰਨ ਸੌ। ਐਸ ਤਿੰਨ ਸੌ ਕੀ ਸੀ? ਇਹ ਤਿੰਨ ਸੌ ਮੀਟਰ ਦੇ, ਮੰਨ ਲਓ ਇੱਥੇ ਸਿਸਟਮ ਪਿਆ, ਇਹ ਤਿੰਨ ਸੌ ਕਿਲੋਮੀਟਰ ਦੇ ਘੇਰੇ 'ਚ ਆਉਣ ਵਾਲੀ ਕਿਸੇ ਵੀ ਚੀਜ਼ ਨੂੰ ਤਬਾਹ ਕਰ ਦਿੰਦਾ ਸੀ। ਫੇਰ ਬਣਾਇਆ ਉਹਨਾਂ ਨੇ ਐਸ ਚਾਰ ਸੌ, ਜਿਹੜਾ ਹੁਣ ਸਾਡੇ ਕੋਲ ਆ। ਐਸ ਚਾਰ ਸੌ ਚਾਰ ਸੌ ਕਿਲੋਮੀਟਰ ਦੇ ਘੇਰੇ 'ਚ ਆਉਣ ਵਾਲੀ ਚੀਜ਼ ਨੂੰ ਤਬਾਹ ਕਰ ਦਿੰਦਾ। ਵੈਸੇ ਰੂਸ ਕੋਲੇ ਐਸ ਪੰਜ ਸੌ ਵੀ ਹੈ, ਜਿਹੜਾ ਪੰਜ ਸੌ ਕਿਲੋਮੀਟਰ ਦੇ ਘੇਰੇ 'ਚ ਆਉਣ ਵਾਲੀ, ਔਰ ਪੰਜ ਸੌ ਕਿਲੋਮੀਟਰ ਦਾ ਇਹ ਨਹੀਂ ਵੀ ਇਹ ਸਿੱਧੇ ਪਾਸੇ ਹੀ ਆ, ਸਾਰੇ ਪਾਸੇ ਇਹਦੀ ਮਾਰ, ਘੇਰਾ ਜਿਹੜਾ ਇਹਦਾ ਬਿਆਸ ਕਹਿ ਦਿੰਦੇ ਆ ਜਿਹਨੂੰ ਅਸੀਂ, ਉਹ ਚਾਰ ਸੌ ਕਿਲੋਮੀਟਰ ਆ, ਪੰਜ ਸੌ ਕਿਲੋਮੀਟਰ ਹੈ, ਅਲੱਗ-ਅਲੱਗ ਇਹਦੇ ਮਾਡਲ ਤੇ ਨਿਰਭਰ ਹੈ। ਰੂਸ ਨੇ ਬਣਾਇਆ ਤੇ ਜਿਹੜੇ ਵੀ ਦੇਸ਼ ਨੂੰ ਇਹ ਸਿਸਟਮ ਇੰਨਾ ਕੁ ਖਤਰਨਾਕ ਹੈ, ਜਿਹੜੇ ਵੀ ਦੇਸ਼ ਨੂੰ ਇਹ ਵੇਚਿਆ ਰੂਸ ਨੇ, ਅਮਰੀਕਾ ਨੇ ਉਹ 'ਤੇ ਪਾਬੰਦੀਆਂ ਲਾਈਆਂ, ਕਿਉਂਕਿ ਅਮਰੀਕਾ ਦਾ ਵੀ ਸ਼ਰੀਕਾ ਹੋ ਜਾਂਦਾ ਨਾ ਫਿਰ ਰੂਸ ਨਾਲ, ਉਹਨਾਂ ਦਾ ਚੰਗਾ ਸ਼ਰੀਕਾ ਚੱਲਦਾ। ਤੇ ਅਮਰੀਕਾ ਦਾ ਵੀ ਇੱਕ ਸਿਸਟਮ ਹੈ, ਥਾਡ ਕਹਿੰਦੇ ਆ ਉਹਨੂੰ, ਉਹ ਉਹਦੀਆਂ ਕੁਛ ਦਿੱਕਤਾਂ, ਪਰ ਇਹ ਸਭ ਤੋਂ ਵਧੀਆ ਸਿਸਟਮ ਮੰਨਿਆ ਜਾਂਦਾ ਹੈ। ਤਾਂ ਜਦੋਂ ਇਹ ਚੀਨ ਨੂੰ ਵੇਚਿਆ, ਚੀਨ ਨੂੰ ਤਾਂ ਵੈਸੇ ਟੈਕਨੋਲੋਜੀ ਵੇਚੀ ਹੈ, ਐਸ ਤਿੰਨ ਸੌ ਵੇਚਿਆ ਉਹਨਾਂ ਨੇ। ਐਸ ਤਿੰਨ ਸੌ ਜਦੋਂ ਚੀਨ ਨੂੰ ਵੇਚਿਆ ਤਾਂ ਚੀਨ ਤੇ ਪਾਬੰਦੀਆਂ ਲਾਤੀਆਂ ਅਮਰੀਕਾ ਨੇ। ਫਿਰ ਤੁਰਕੀ ਨੂੰ ਵੇਚਿਆ ਰੂਸ ਨੇ, ਤਾਂ ਤੁਰਕੀ ਤੇ ਪਾਬੰਦੀਆਂ ਲੱਗੀਆਂ। ਫਿਰ ਭਾਰਤ ਨੂੰ ਵੇਚਿਆ, ਭਾਰਤ ਤੇ ਕੋਈ ਪਾਬੰਦੀਆਂ ਨਹੀਂ ਲੱਗੀਆਂ, ਸ਼ੁਕਰ ਹੈ, ਚੰਗੀ ਗੱਲ ਹੈ।
ਤਾਂ ਇਹ ਸਿਸਟਮ ਉਹਨਾਂ ਨੇ ਬਣਾਇਆ, ਅਲਟੀਮੇਟ ਸਿਸਟਮ ਕਿਹਾ ਜਾਂਦਾ। ਉਹਨਾਂ ਨੇ ਇਹਨੂੰ ਕਿੱਥੇ ਕਿੱਥੇ ਵਰਤਿਆ, ਆਪਾਂ ਉਹਦੀ ਵੀ ਹੁਣ ਗੱਲ ਕਰ ਲੈਂਦੇ ਹਾਂ। ਇਹ ਸੀਰੀਆ ਦੇ ਵਿੱਚ ਸਭ ਤੋਂ ਪਹਿਲਾਂ ਵਰਤਿਆ ਗਿਆ। ਸੀਰੀਆ ਦੀ ਆਰਮੀ ਦੇ ਜਿਹੜੇ ਟਿਕਾਣੇ ਸੀ, ਕਿਉਂਕਿ ਰੂਸ ਸੀਰੀਆ ਦੀ ਮੌਜੂਦਾ ਉਸ ਸਮੇਂ ਦੀ ਸਰਕਾਰ ਵੱਲ ਸੀ ਨਾ, ਤਾਂ ਸੀਰੀਆ ਦੇ ਟਿਕਾਣਿਆਂ ਨੂੰ ਬਚਾਉਣ ਦੇ ਲਈ, ਉਹਨਾਂ ਦੀ ਆਰਮੀ ਦੇ ਟਿਕਾਣਿਆਂ ਨੂੰ ਬਚਾਉਣ ਦੇ ਲਈ ਇਹ ਵਰਤਿਆ ਗਿਆ ਤੇ ਬਹੁਤ ਸਫਲਤਾਪੂਰਵਕ ਰਿਹਾ ਇਹਦਾ ਕੰਮ। ਫਿਰ ਰੂਸ ਨੇ ਇਹਨੂੰ ਵਰਤਿਆ ਕਰੀਮੀਆ ਦੇ ਵਿੱਚ। ਕਰੀਮੀਆ ਦਾ ਮੁੱਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਦੁਨੀਆ ਦੇ ਵਿੱਚ ਬਹੁਤ ਅਹਿਮ ਮਸਲਾ ਹੈਗਾ। ਇਹਦੀ ਖਾਸੀਅਤ ਕੀ ਹੈ? ਉੱਥੇ ਇਹਨੂੰ ਵਰਤਿਆ, ਇਹਨੇ ਬਹੁਤ ਕਮਾਲ ਦਾ ਕੰਮ ਕੀਤਾ। ਅਜ਼ਰਬਾਈਜਾਨ ਦੇ ਵਿੱਚ ਵੀ ਵੈਸੇ ਇਹਨੂੰ ਵਰਤਿਆ ਗਿਆ। ਅਜ਼ਰਬਾਈਜਾਨ ਦੇ ਵਿੱਚ ਅਰਮੀਨੀਅਨ ਜਿਹੜੀ ਆਰਮੀ ਸੀਗੀ ਉਹਦੇ ਖਿਲਾਫ ਵਰਤਿਆ ਗਿਆ ਇਹਨੂੰ। ਤਾਂ ਅਲੱਗ-ਅਲੱਗ ਥਾਵਾਂ ਤੇ ਇਹਨੂੰ ਵਰਤਿਆ ਜਾਂਦਾ ਰਿਹਾ। ਇਹਦੀ ਖਾਸੀਅਤ ਕੀ ਆ, ਕਿਉਂ ਦੁਨੀਆ ਦੇ ਵਿੱਚ ਇਹਦਾ ਇੰਨਾ ਨਾਂ ਬਣਿਆ, ਇੰਨੀ ਇਹਦੀ ਚੜ੍ਹਾਈ ਕਿਹੜੀ ਗੱਲ ਤੋਂ ਆ? ਚੜ੍ਹਾਈ ਇਹਦੀ ਇਸ ਗੱਲ ਤੋਂ ਆ ਕਿ ਇੱਕ ਤਾਂ ਇਹਨੂੰ ਕਿਤੇ ਵੀ ਲਿਜਾਇਆ ਜਾ ਸਕਦਾ। ਇਹ ਸਿਸਟਮ ਇਹੋ ਜਿਹਾ, ਇਹਨੂੰ ਤੁਸੀਂ ਜਿੱਥੇ ਮਰਜ਼ੀ ਲੈ ਜਾਓ ਤੇ ਪੰਜ ਮਿੰਟਾਂ ਦੇ ਵਿੱਚ ਜਿੱਥੇ ਲਿਜਾ ਕੇ ਖੜ੍ਹਾ ਤਾ ਸਿਸਟਮ, ਪੰਜ ਮਿੰਟਾਂ ਦੇ ਵਿੱਚ ਫਿਰ ਇਹ ਤਿਆਰ ਹੈ। ਮਾਰ ਇਹਦੀ ਬਹੁਤ ਹੈ, ਪਰ ਇਹਦੇ ਪਹਿਲਾਂ ਸਿਸਟਮ ਨੂੰ ਸਮਝ ਲੈਂਦੇ ਆ ਵੀ ਇਹ ਕੰਮ ਕਿਵੇਂ ਕਰਦਾ। ਇਹਦੇ ਚਾਰ ਭਾਗ ਆ ਮੁੱਖ। ਪਹਿਲਾ ਭਾਗ ਹੈ ਇਹਦਾ ਰਡਾਰ। ਰਡਾਰ ਦਾ ਕੰਮ ਕੀ ਹੈ? ਰਡਾਰ ਦਾ ਕੰਮ ਇਹ ਹੈ ਵੀ ਛੇ ਸੌ ਕਿਲੋਮੀਟਰ ਦੇ ਵਿੱਚ ਜਿਹੜੀ ਵੀ ਚੀਜ਼ ਉਹਨੂੰ ਦਿਸਦੀ ਆ, ਉਹ ਉਹਨੇ ਦੇਖ, ਮਤਲਬ ਉਹ ਉਹਨੇ ਉਹਦੀ ਸ਼ਨਾਖਤ ਕਰਨੀ ਆ। ਛੇ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਇਹ ਚੀਜ਼ਾਂ ਦੀ ਸ਼ਨਾਖਤ ਕਰਦਾ। ਬਹੁਤ ਜ਼ਿਆਦਾ ਵਾਟ ਹੋ ਜਾਂਦੀ ਹੈ ਛੇ ਸੌ ਕਿਲੋਮੀਟਰ ਦਾ ਘੇਰਾ। ਉੱਥੋਂ ਕੋਈ ਜਹਾਜ਼ ਉੱਡਿਆ, ਇਹਨੇ ਉਹ ਦੱਸ ਦੇਣਾ। ਉੱਥੋਂ ਕੋਈ ਮਿਜ਼ਾਈਲ ਆ ਰਹੀ ਆ, ਉਹ ਦੱਸ ਦੇਣਾ। ਉੱਥੋਂ ਕੋਈ ਡਰੋਨ ਆ ਰਿਹਾ, ਉਹ ਵੀ ਦੱਸ ਦੇਣਾ। ਤਾਂ ਇਹ ਇਹਦੀ ਸਮਰੱਥਾ ਹੈ ਬਹੁਤ ਜ਼ਿਆਦਾ। ਫਿਰ ਅਗਲੀ ਇਹਦੀ ਹੈ, ਉਹਨੂੰ ਕਹਿੰਦੇ ਆ ਫਾਇਰ ਕੰਟਰੋਲ। ਫਾਇਰ ਕੰਟਰੋਲ ਦਾ ਕੰਮ ਕੀ ਆ? ਉੱਥੇ ਜਾਣਕਾਰੀ ਇਹ ਭੇਜਦਾ, ਫਾਇਰ ਕੰਟਰੋਲ ਇਹ ਦੇਖਦਾ ਕਿ ਕਿੰਨੀ ਸਪੀਡ ਤੇ ਆ ਰਹੀ ਹੈ ਚੀਜ਼ ਤੇ ਕਿੱਥੇ ਸਾਡੇ ਹਿੱਟ ਕਰਨਾ ਚਾਹੁੰਦੀ ਹੈ। ਉਹਦੀ ਸਹੀ ਪੋਜੀਸ਼ਨ ਦਾ ਪਤਾ ਲਾ ਕੇ ਇਹਨੇ ਦੇਣਾ, ਕਮਾਂਡ ਦੇਣੀ ਹੈ। ਕਮਾਂਡ ਕਿਹਨੂੰ ਦੇਣੀ ਹੈ? ਕਮਾਂਡ ਇਹਨੇ ਦੇਣੀ ਹੈਗੀ ਮਿਜ਼ਾਈਲ ਨੂੰ। ਤਾਂ ਮਿਜ਼ਾਈਲਾਂ ਤਿਆਰ ਬਰ ਤਿਆਰ ਖੜੀਆਂ ਹੁੰਦੀਆਂ। ਉਹ ਮਿਜ਼ਾਈਲ ਤੀਜਾ ਜਿਹੜਾ ਇਹਦਾ ਭਾਗ ਆ ਮਿਜ਼ਾਈਲ ਹੈ, ਮਿਜ਼ਾਈਲ ਨੇ ਉੱਡ ਪੈਣਾ। ਫਿਰ ਅਗਲੀ ਆ ਜਾਂਦੀ ਆ ਕਮਾਂਡ ਪੋਸਟ। ਕਮਾਂਡ ਪੋਸਟ ਦਾ ਇੱਕ ਕੰਮ ਹੈ, ਉਹਨਾਂ ਨੇ ਚੈੱਕ ਕਰਨਾ ਵੀ ਨਿਸ਼ਾਨਾ ਸਹੀ ਲੱਗ ਗਿਆ ਜਾਂ ਨਹੀਂ ਲੱਗਿਆ। ਜੇ ਨਹੀਂ ਲੱਗਿਆ ਤਾਂ ਉਹਨਾਂ ਨੇ ਹੋਰ ਫਾਇਰ ਕਰਨੇ ਆ। ਤਾਂ ਇਹਦੇ ਮੁੱਖ ਤੌਰ ਤੇ ਇਹ ਚਾਰ ਭਾਗ ਆ ਜਿਹੜੇ ਇਹਨੂੰ ਇੰਨਾ ਲਾਜਵਾਬ ਬਣਾਉਂਦੇ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਮਾਰ। ਤੁਹਾਨੂੰ ਦੱਸਿਆ ਚਾਰ ਸੌ ਕਿਲੋਮੀਟਰ ਦੇ ਘੇਰੇ ਤੱਕ, ਛੇ ਸੌ ਕਿਲੋਮੀਟਰ ਤੋਂ ਪਛਾਣ ਲੈਂਦਾ, ਚਾਰ ਸੌ ਕਿਲੋਮੀਟਰ ਦੇ ਘੇਰੇ 'ਚ ਇਹ ਉਡਾ ਦਿੰਦਾ। ਤੀਹ ਕਿਲੋਮੀਟਰ ਉੱਪਰ ਤੱਕ ਇਹਦੀ ਮਾਰ ਹੈ। ਸੱਤਰ ਚੀਜ਼ਾਂ ਨੂੰ ਇੱਕੋ ਵਕਤ ਤੇ ਪਛਾਣ ਕੇ ਤਬਾਹ ਕਰ ਸਕਦਾ, ਇੰਨੀ ਇਹਦੀ ਸਮਰੱਥਾ। ਤਾਂ ਹੀ ਇਹ ਇੰਨਾ ਅਲਟੀਮੇਟ ਸਿਸਟਮ ਕਿਹਾ ਜਾਂਦਾ ਨਾ ਦੁਨੀਆ ਦੇ ਵਿੱਚ। ਬਹੁਤ ਫਾਸਟ ਹੈ ਇਹ, ਇਦੂੰ ਫਾਸਟ ਕੋਈ ਸਿਸਟਮ ਹੈ ਨਹੀਂ। ਅਮਰੀਕਾ ਵਾਲਿਆਂ ਨੇ ਵੀ ਜਿਹੜਾ ਬਣਾਇਆ ਗਾ, ਉਹਦੇ ਬਾਰੇ ਵੀ ਇਹ ਕਿਹਾ ਜਾਂਦਾ ਕਿ ਉਹ ਜਿੱਧਰ ਨੂੰ ਖੜਾ ਕਰ ਦੋਗੇ, ਜੇ ਉਹ ਇੱਧਰ ਨੂੰ ਖੜਾ ਤਾਂ ਉਹਦੀ ਮਾਰ ਇੱਧਰ ਨੂੰ ਹੀ ਆ।
ਐਂ ਨਹੀਂ ਵੀ ਉਹ ਫਿਰ ਇੱਧਰਲੇ ਪਾਸੇ ਆਉਣ ਵਾਲੇ ਨੂੰ ਮਾਰ ਦੂਗਾ, ਨਹੀਂ, ਤੁਹਾਨੂੰ ਮੂੰਹ ਉੱਧਰ ਨੂੰ ਕਰਨਾ ਪਊਗਾ। ਇਹਦੇ ਮੂੰਹ ਦਾ ਕੋਈ ਚੱਕਰ ਨਹੀਂ, ਜਿੱਧਰ ਨੂੰ ਮਰਜ਼ੀ ਰੱਖੋ, ਇਹਦਾ ਮਾਰ ਖੇਤਰ ਸਾਰੇ ਪਾਸੇ ਆ। ਮਾਈਨਸ ਪੰਜਾਹ ਡਿਗਰੀ ਦੇ ਵਿੱਚ ਵੀ ਇਹ ਕੰਮ ਕਰ ਲੈਂਦਾ। ਪੂਰੀ ਬਰਫ਼ ਜਿੱਥੇ ਜੰਮਦੀ ਹੋਵੇ, ਜੇ ਬਰਫ਼ ਹੀ ਬਰਫ਼ ਪਈ ਹੋਵੇ, ਉੱਥੇ ਕੰਮ ਕਰ ਲੈਂਦਾ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ। ਇਸ ਲਈ ਇਹਨਾਂ ਰਫ ਟਫ ਆ। ਤਾਂ ਹੀ ਤਾਂ ਅਮਰੀਕਾ ਪਾਬੰਦੀਆਂ ਲਾਉਂਦਾ ਨਾ ਇਸ ਗੱਲ ਦੇ ਉੱਤੇ ਵੀ ਯਾਰ ਕਿਸੇ ਵੀ ਢੰਗ ਦੇ ਨਾਲ ਇਹ ਦੁਨੀਆ ਨੂੰ ਇਹਨਾਂ ਮਿਲ ਨਾ ਜਾਵੇ, ਕਿਉਂਕਿ ਜਿਹੜੇ ਵੀ ਦੇਸ਼ ਕੋਲੇ S ਚਾਰ ਸੌ ਆ, ਉਹ ਦੇਸ਼ ਉਹ ਜੰਗ ਨੂੰ ਜਿੱਤ ਨਹੀਂ ਜਿੱਤ ਨਹੀਂ ਸਕਦਾ, ਉਹਦੇ ਬਾਰੇ ਤਾਂ ਚਲੋ ਕੀ ਕਿਹਾ ਜਾ ਸਕਦਾ, ਪਰ ਹਾਰ ਨਹੀਂ ਸਕਦਾ, ਉਹਦਾ ਨੁਕਸਾਨ ਬਹੁਤ ਘੱਟ ਹੁੰਦਾ। ਆਪਾਂ ਦੇਖ ਹੀ ਰਹੇ ਹਾਂ ਨਾ, ਜਿਵੇਂ ਹੁਣ ਅਸੀਂ ਬਠਿੰਡੇ ਰਹਿੰਦੇ ਹਾਂ, ਬਠਿੰਡੇ ਦੇ ਉੱਤੇ ਸਾਰੇ ਪਾਸਿਓਂ, ਕਿਉਂਕਿ ਇਹ ਹੈੱਡ ਆ, ਇੱਥੇ ਹਮਲੇ ਹੋਏ ਆ, ਸਭ ਤੋਂ ਵੱਧ ਹਮਲੇ ਮੈਨੂੰ ਲੱਗਦਾ ਸਾਡੇ ਹੋਏ ਹੋਣੇ ਆ ਇੱਧਰ ਬਠਿੰਡੇ ਕੰਨੀ, ਪਰ ਉਹਦੇ ਬਾਵਜੂਦ ਵੀ ਇਸ ਏਅਰ ਡਿਫੈਂਸ ਸਿਸਟਮ ਨੇ ਇਹਦੇ ਕਰਕੇ ਲੋਕ ਚੈਨ ਦੀ ਨੀਂਦ ਸੁੱਤੇ ਆ। ਜੇ ਤੁਸੀਂ ਇਹ ਸਿਸਟਮ ਨੂੰ ਜਾਣ ਲਓਗੇ, ਘੱਟੋ ਘੱਟ ਇੰਨਾ ਤੁਹਾਡੇ ਮਨ 'ਚ ਧਰਵਾਸ ਆਉਂਦਾ ਵੀ ਇਹ ਛੇਤੀ ਛੇਤੀ ਹੋਣ ਨਹੀਂ ਦਿੰਦਾ ਕੁਛ। ਹਾਂ, ਮੂਲੋਂ ਹੀ ਕਿਸਮਤ ਹਾਰ ਜੇ, ਉਹਦੇ ਬਾਰੇ ਤਾਂ ਫਿਰ ਕੋਈ ਕੁਦਰਤ ਵੀ ਚੀਜ਼ ਹੁੰਦੀ ਆ, ਉਹ ਵੀ ਸਿਸਟਮ ਆ। ਹੁਣ ਇੱਕ ਚੀਜ਼ ਤੁਸੀਂ ਬਹੁਤ ਨਾਮ ਸੁਣਿਆ ਹੋਣਾ, ਬੈਟਰੀ। ਇਹਦੀ ਬੈਟਰੀ S ਚਾਰ ਸੌ ਦੀ ਬੈਟਰੀ ਕੀ ਹੁੰਦੀ ਹੈ, ਇਹ ਦੇਖੋ ਵੀ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇੱਕ ਲਾਂਚਰ ਹੁੰਦਾ, ਇੱਕ ਲਾਂਚਰ ਜਿਹਦੀ ਤੁਸੀਂ ਇਹ ਫੋਟੋ ਵੀ ਦੇਖ ਰਹੇ ਹੋ। ਇਸ ਲਾਂਚਰ ਦੇ ਵਿੱਚ ਚਾਰ ਮਿਜ਼ਾਈਲਾਂ ਹੁੰਦੀਆਂ ਤੇ ਚਾਰ ਲਾਂਚਰ ਜਦੋਂ ਮਿਲਦੇ ਆ, ਤਾਂ ਚਾਰ ਲਾਂਚਰ ਜਦੋਂ ਮਿਲਦੇ ਆ, ਉਹ ਬਣਦਾ ਇੱਕ ਬੈਟਰੀ। ਦੋ ਬੈਟਰੀਆਂ ਮਿਲ ਕੇ ਬਣਾਉਂਦੀਆਂ ਇੱਕ ਬਟਾਲੀਅਨ, ਤੇ ਬਟਾਲੀਅਨ ਇਹਦਾ ਐਂਡ ਰੂਪ ਹੈ, ਜਾਣੀ ਕਿ ਪੰਜ ਬਟਾਲੀਅਨ ਜੇ ਹੈਗੀਆਂ ਤਾਂ ਇਹਦਾ ਮਤਲਬ ਹੈ ਇੱਕ ਸੌ ਸੱਠ, ਇੱਕ ਸੌ ਸੱਠ ਮਿਜ਼ਾਈਲਾਂ, ਇਹ ਇਹਦੀ ਗਿਣਤੀ ਆ। ਹੁਣ ਬਹੁਤ ਲੋਕ ਕਹਿੰਦੇ ਆ ਵੀ ਇਹਦੀ ਬੈਟਰੀ ਆ, ਇਹਦੀ ਬੈਟਰੀ ਕੋਈ ਇਹ ਚਾਰਜਿੰਗ ਬੈਟਰੀ ਨਹੀਂ ਹੈ, ਅਸਲ 'ਚ ਮਿਜ਼ਾਈਲਾਂ ਦੀ ਗਿਣਤੀ ਦੇ ਹੀ ਇੱਕ ਭਾਗ ਨੂੰ ਇਹਦੇ ਵਿੱਚ ਬੈਟਰੀ ਕਿਹਾ ਜਾਂਦਾ। ਹੁਣ ਇੱਕ ਹੋਰ ਇੱਕ ਗੱਲ ਦਿਲਚਸਪ ਤੁਹਾਡੀ ਇਹ ਜਿਹੜੀ ਗੱਲ ਆ, ਉਹ ਇਹ ਆ ਕਿ ਜਿਹੜਾ ਸਿਸਟਮ ਆ ਇਹਦਾ ਤੋੜ ਇੱਕ ਡਰੋਨ ਆ, ਇਹਦਾ ਡਰੋਨ ਵੀ ਆ ਇੱਕ ਜਿਹੜਾ, ਕਿਉਂਕਿ ਹਿਸਟਰੀ ਆਪਾਂ ਜਦੋਂ ਪੜ੍ਹਦੇ ਆ ਨਾ, ਦੇਖਦੇ ਆ, S ਤਿੰਨ ਸੌ ਆ ਜਿਹੜਾ ਸਿਸਟਮ, ਉਹ ਤਬਾਹ ਕੀਤਾ ਵਾ ਇੱਕ ਡਰੋਨ ਨੇ ਤਬਾਹ ਕੀਤਾ, ਉਹਨੂੰ ਕਹਿੰਦੇ ਆ ਹਾਰੂਪ। ਖੁਸ਼ਕਿਸਮਤੀ ਇਹ ਆ ਕਿ ਉਹ ਡਰੋਨ ਵੀ ਭਾਰਤ ਕੋਲ ਹੀ ਆ, ਕਿਸੇ ਹੋਰ ਦੇਸ਼ ਕੋਲੇ ਹੈ ਨਹੀਂ, ਜਾਂ ਜਿਨ੍ਹਾਂ ਨੇ ਬਣਾਈ ਆ ਉਸ ਦੇਸ਼ ਕੋਲੇ ਆ। ਤਾਂ ਇਹ ਇਹਦੀਆਂ ਖਾਸੀਅਤ ਆ ਕਿ ਵੈਸੇ ਚਾਰ ਸੌ ਅੱਜ ਤੱਕ ਤਬਾਹ ਹੋਇਆ ਨਹੀਂ। ਤੇ ਪਾਕਿਸਤਾਨ ਕੋਲੇ ਵੀ ਜਿਹੜਾ ਸਿਸਟਮ ਹੈਗਾ ਉਹ ਚੀਨ ਤੋਂ ਬਣਿਆ ਵਾ, ਚੀਨ ਦੀ ਜਿਹੜੀ ਟੈਕਨੋਲੋਜੀ ਤੇ ਜਿਹੜੀ ਤੋਂ ਬਣਿਆ ਉਹ ਹੈਗਾ S ਤਿੰਨ ਸੌ ਤੇ ਬਣਿਆ ਵਾ, ਯਾਨੀ ਕਿ ਉਹਨਾਂ ਕੋਲੇ ਇੱਕ ਸਾਡੇ ਨਾਲੋਂ ਪੁਰਾਣੀ ਪੁਰਾਣੀ ਜਨਰੇਸ਼ਨ, ਪੁਰਾਣੀ ਸਦੀ ਵਾਲਾ ਇੱਕ ਸਿਸਟਮ ਹੈ। ਸਾਡੇ ਕੋਲੇ ਜਿਹੜਾ ਸਿਸਟਮ ਹੈ ਉਹ ਐਡਵਾਂਸ ਹੈ, ਜਿਹਦੇ ਕਰਕੇ ਪੂਰੇ ਭਾਰਤ ਦੇ ਵਿੱਚ ਲੋਕ ਚੈਨ ਦੇ ਨਾਲ ਸੌ ਪਾਉਂਦੇ ਆ। ਮੇਰਾ ਇਹ ਮਕਸਦ ਵੀਡੀਓ ਨੂੰ ਬਣਾਉਣ ਦਾ ਇੰਨਾ ਸੀ ਕਿ ਤੁਸੀਂ ਸਮਝੋ ਤੇ ਠਹਿਰਾਅ ਚ ਆਵੋ, ਤੇ ਉਹ ਆਪਾਂ ਉਸ ਸਿਸਟਮ ਬਾਰੇ ਵੀ ਗੱਲ ਕਰੀਏ ਜਿਹਦੇ ਕਰਕੇ ਆਪਣੇ ਸਾਰਿਆਂ ਦੀ ਤਕਰੀਬਨ ਜਾਨ ਬਚੀ ਆ। ਧੰਨਵਾਦ।